ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਕੀ ਹਾਲ ਉਸ ਵੇਲੇ ਹੋਇਆ ਹੁਣਾ ਸਮਾ ਆ ਗਿਆ ਵਾ ਸ਼ੀਤੀ ਦਾ ਮਹਾਰਾਜ ਜੀ ਦਾ ਔਰੰਗਜ਼ੇਬ ਨੇ ਕਿਹਾ ਤੁਹਾਡਾ ਨਾਮ ਤੇਗ ਬਹਾਦਰ ਰੱਖਿਆ ਕੋਈ ਤੇਗ ਦੇ ਜੋਰ ਵੀ ਦਿਖਾਏ ਇਤਿਹਾਸ ਵਿੱਚ ਲਿਖਿਆ ਮਹਾਰਾਜ ਕਹਿੰਦੇ ਤਿੱਖੀ ਤਲਵਾਰ ਲੈ ਕੇ ਕੱਚੇ ਤਾਗੇ ਦੇ ਉੱਤੇ ਤੰਦ ਬੰਨ੍ਹ ਦਿਓ ਔਰੰਗਜ਼ੇਬ ਜਿਹੜੀ ਤਲਵਾਰ ਹੈ ਨਾ ਤਿੱਖੀ ਤੋਂ ਤਿੱਕੀ ਤਲਵਾਰ ਮੰਗਾਈ ਜਾਵੇ ਟੱਕਾ ਤਾਗਾ ਬੰਨਿਆ ਜਾਵੇ ਉਹਦੇ ਉੱਤੇ ਕਹਿੰਦੇ ਤਲਵਾਰ ਕੱਚੇ ਤਾਗੇ ਦਾ ਕੁਝ ਨਹੀਂ ਵਿਗਾੜ ਸਕਦੀ ਸਾਡੇ ਸਰੀਰ ਦਾ ਕੀ ਵਿਗਾੜੇਗੀ ਸਾਹ ਸੰਗਤ ਗੁਰੂ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਕੇ ਚੌਂਕੜਾ ਲਾ ਕੇ ਬੈਠੇ ਨੇ ਜਲਾਦ ਨੂੰ ਕਹਿੰਦੇ ਜਦੋਂ ਅਸੀਂ ਕਹਾਂਗੇ ਉਦੋਂ ਤਲਵਾਰ ਚੁਲਾਈਂ ਬਾਬਾ ਜੀਵਨ ਸਿੰਘ ਜੀ ਪਾਈ ਜੈਤਾ ਜੀ ਉਸ ਵੇਲੇ ਮਹਾਰਾਜ ਦੇ ਕੋਲ ਆਏ ਮਹਾਰਾਜ ਹੁਕਮ ਕਰੋ ਦਾਸ ਵਾਸਤੇ ਕੀ ਹੁਕਮ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਨੂੰ ਕਹਿਣ ਲੱਗੇ ਦੂਰ ਖੜ ਜਾ ਸਾਡਾ ਜਿਹੜਾ ਸੀਸ ਹੈ ਉਹ ਤੇਰੀ ਝੋਲੀ ਵਿੱਚ ਆਪ ਪਵੇਗਾ ਗੱਜ ਕੇ ਆਖੋ ਸਤਨਾਕ ਵਾਹਿਗੁਰੂ ਕਿੱਥੇ ਤਾਂ ਗੁਰਸਿੱਖ ਰੋਜ਼ ਦਰਸ਼ਨ ਕਰਦਾ ਗੁਰੂ ਦੇ ਕਿੱਥੇ ਗੁਰੂ ਕਹਿ ਰਹੇ ਨੇ ਵੀ ਸਾਡਾ ਸੀਸ ਤੇਰੀ ਝੋਲੀ ਵਿੱਚ ਆਵੇਗਾ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਕੀ ਹਾਲ ਉਸ ਵੇਲੇ ਹੋਇਆ ਹੋਣਾ ਵੀ ਗੁਰੂ ਮਹਾਰਾਜ ਕੀ ਕਹਿ ਰਹੇ ਭਾਈ ਜੈਤਾ ਜੀ ਉੱਥੇ ਖੜ ਜਾਓ ਦੂਰ ਸਾਡਾ ਸੀਸ ਢੋਲੀ ਵਿੱਚ ਲੈ ਕੇ ਅਨੰਦਪੁਰ ਸਾਹਿਬ ਨੂੰ ਚਲੇ ਜਾਣਾ ਕੋਈ ਰੁਕਾਵਟ ਨਹੀਂ ਪੈਣੀ ਪਾਉਣੀ ਸਿੱਧਾ ਅਨੰਦਪੁਰ ਸਾਹਿਬ ਨੂੰ ਚੱਲਣਾ ਹੁਣ ਧਿਆਨ ਦੇਣਾ ਸਾਹ ਸੰਗਤ ਸਤਨਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ ਇਹ ਔਰੰਗਜ਼ੇਬ ਤੇਰੀ ਤਲਵਾਰ ਸਾਡੇ ਸਰੀਰ ਦਾ ਕੁਝ ਨਹੀਂ ਵਿਗਾੜ ਸਕਦਾ ਹੁਣ ਤਿੱਖੀ ਤਲਵਾਰ ਲਈਏ ਸਭ ਤੋਂ ਵਧੀਆ ਤਲਵਾਰ ਲੈ ਕੇ ਉੱਤੇ ਕੱਚਾ ਟਾਗਾ ਬੰਨਿਆ ਮਹਾਰਾਜ ਨੇ ਜਬਜੀ ਸਾਹਿਬ ਦਾ ਪਾਠ ਕੀਤਾ ਤੇ ਜਲਾਦ ਨੂੰ ਕਿਹਾ ਕਹਿੰਦੇ ਤਲਵਾਰ ਚਲਾ। ਇਤਿਹਾਸ ਵਿੱਚ ਲਿਖਿਆ ਵੀ ਅਜੇ ਤਲਵਾਰ ਦਾ ਵਾਰ ਨਹੀਂ ਸੀ ਹੋਇਆ। ਮਹਾਰਾਜ ਦਾ ਸੀਸ ਪਹਿਲਾਂ ਹੀ ਭਾਈ ਜੇਤਾ ਜੀ ਦੀ ਝੋਲੀ ਵਿੱਚ ਜਾ ਪਿਆ। ਉਹ